ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ NSTV। ਆਪਾਂ ਗੱਲਬਾਤ ਕਰਦੇ ਹਾਂ ਇੱਕ ਫੌਜੀ ਦੀ ਅੱਜ ਜਿਹਦੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜੋ ਇੱਕ ਜਿਹੜੀ ਗੁਹਾਰ ਲਾ ਰਿਹਾ ਸੀ ਉਹ ਕਰਨਲ ਬਾਠ ਦੀ ਵਾਈਫ ਕੋਲ ਲਾ ਰਿਹਾ, ਜੋ ਸਾਡੇ ਨਾਲ ਜੁੜ ਚੁੱਕੇ ਨੇ। ਆਪਾਂ ਗੱਲਬਾਤ ਕਰਦੇ ਹਾਂ ਕੀ ਗੱਲਬਾਤ ਹੋਈ, ਕੀ ਉਹਨਾਂ ਵੱਲੋਂ ਜਿਹੜੀ ਹੈਲਪ ਕੀਤੀ ਗਈ। ਸਤਿ ਸ਼੍ਰੀ ਅਕਾਲ ਮੈਮ, ਤੁਸੀਂ ਜੁੜੇ ਹੋ NSTV ਨਾਲ।
ਸਤਿ ਸ਼੍ਰੀ ਅਕਾਲ ਮੈਮ, ਹਾਂਜੀ।
ਮੈਮ, ਜਿਹੜੀ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ, ਉਹਦੇ ਤੇ ਜਿਹੜਾ ਫੌਜੀ ਹੈਗਾ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈਗਾ ਵੀ ਮੈਨੂੰ ਜਿਹੜੀ ਮਦਦ ਵਾਸਤੇ ਕਰਨਲ ਬਾਠ ਮੈਮ ਦਾ ਫੋਨ ਆਇਆ ਸੀ। ਹੁਣ ਤੱਕ ਤੁਸੀਂ ਉਹਨਾਂ ਦੀ ਕਿੰਨੀ ਕੁ ਮਦਦ ਕਰਤੀ ਹੈ?
ਜੀ, ਕਿ ਮੇਰਾ ਆਪਣਾ ਹੀ ਕੇਸ ਚੱਲ ਰਿਹਾ ਸੀਗਾ, ਉਹਨਾਂ ਨੇ ਮੈਨੂੰ ਫੋਨ ਕੀਤਾ ਸੀ ਜਿਸ ਦਿਨ ਮੇਰੀ ਆਪਣੀ ਕੋਰਟ ਦੀ ਹੀਅਰਿੰਗ ਸੀਗੀ। ਤੇ ਕੋਰਟ ਦੀ ਹੀਅਰਿੰਗ ਤੋਂ 2 ਦਿਨ ਬਾਅਦ ਫਿਰ ਮੈਂ ਉਹਨਾਂ ਨੂੰ, ਉਹਨਾਂ ਦੀ ਵਾਈਫ ਮੈਂ ਫੋਨ ਕੀਤਾ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਉਹ ਹਸਪੀਟਲ, ਰਾਜਿੰਦਰਾ ਹਸਪੀਟਲ ਪਟਿਆਲਾ ਪਹੁੰਚ ਗਏ ਨੇ। ਉਹ ਉਹਨਾਂ ਨੂੰ ਤੇ ਬਾਡੀ ਬਿਲਕੁਲ ਸੈਂਸਸ ਤੇ ਨਹੀਂ ਹੈ ਤੇ ਬੇਹੋਸ਼ ਹੋਏ ਹੋਏ ਨੇ ਤੇ 2 ਦਿਨ ਦਾ ਕੁਝ ਬੋਲ ਨਹੀਂ ਰਹੇ। ਤੇ ਮੈਂ ਇਮੀਡੀਏਟਲੀ ਮੇਰੇ ਸਿਸਟਰ ਔਰ ਮੇਰੇ ਬ੍ਰਦਰ ਇਨ ਲਾ ਨਾਲ ਮੈਂ ਉੱਥੇ ਪਹੁੰਚੀ ਰਾਜਿੰਦਰਾ ਹਸਪੀਟਲ। ਉਹਨਾਂ ਨੂੰ ਸਾਈਕੈਟ੍ਰਿਕ ਵਾਰਡ ਨੰਬਰ 18 ਤੇ ਰੱਖਿਆ ਹੋਇਆ ਸੀਗਾ। ਤੇ ਅਸੀਂ ਜਾ ਕੇ ਡਾਕਟਰ ਨਾਲ ਗੱਲ ਕੀਤੀ, ਮੈਂ ਡਾਕਟਰ ਨੂੰ ਪੁੱਛਿਆ ਕੀ ਹਾਲਾਤ ਹਨ ਉਹਨਾਂ ਦੇ ਸਾਰਾ, ਉਹਨਾਂ ਨੂੰ ਮੈਂ ਉਠਾ ਕੇ ਗੱਲ ਕਰਨ ਦੀ ਕੋਸ਼ਿਸ਼ ਵੀ ਕੀਤੀ। ਔਰ ਮੈਂ ਫੈਮਿਲੀ ਨੂੰ ਇਹ ਵੀ ਦੱਸਿਆ ਕਿ ਉਹ ਇਕੱਲੇ ਨਹੀਂ ਹਨ, ਉਹ ਇੱਕ ਉਹਨਾਂ ਦਾ ਇੱਕ ਬ੍ਰਦਰ ਆਰਮੀ ਵਿੱਚ ਹੈਗਾ, ਬੀਕਾਨੇਰ ਪੋਸਟਡ, ਹੋਰ ਇੱਕ ਹੈ BSF ਤੇ ਸੀਗੇ ਸ਼ਾਇਦ। ਤੇ ਉਹਨਾਂ ਨੂੰ ਮੈਂ ਕਿਹਾ ਕਿ ਉਹਨਾਂ ਨੂੰ ਮੈਂ ਆਸ਼ਵਾਸਨ ਦਿੱਤਾ ਹੈ ਕਿ ਜੋ ਵੀ ਹੋਏਗਾ ਉਹਨਾਂ ਦੀ ਲੜਾਈ 'ਚ ਮੈਂ ਉਹਨਾਂ ਨਾਲ ਖੜ੍ਹੀ ਹਾਂ। ਨਾਲ ਮੈਂ DC ਉਹਨਾਂ ਦੇ ਜਿਹੜੇ ਮਾਨਸਾ ਉੱਥੇ DC ਨੂੰ ਲੈਟਰ ਵੀ ਪਾ ਦਿੱਤੀ ਹੈ। ਉਹਨਾਂ ਨੇ ਇੱਕ ਹਫ਼ਤੇ ਦਾ ਟਾਈਮ ਮੰਗਿਆ, ਮੈਂ ਆਪਣੇ ਵੱਲੋਂ ਉੱਥੇ ਮੈਸੇਜ ਵੀ ਪਾਸ ਕਰ ਦਿੱਤਾ ਹੈ। ਉਹਨਾਂ ਨੇ ਉਹ DSP ਸਾਹਿਬ ਨਾਲ ਵੀ ਉੱਥੇ ਦੇ ਇਹਨਾਂ ਦੇ ਲੋਕੇਸ਼ਨ ਦੇ DSP ਸਾਹਿਬ ਨਾਲ ਵੀ ਗੱਲ ਹੋਈ ਹੈ। ਉਹਨਾਂ ਨੇ ਇੱਕ ਹਫ਼ਤੇ ਦਾ ਟਾਈਮ ਮੰਗਿਆ ਤੇ ਇੱਕ ਹਫ਼ਤੇ ਦੇ ਅੰਦਰ ਉਹਨਾਂ ਨੇ ਕਿਹਾ ਐਕਸ਼ਨ ਕਰਾਂਗੇ। ਤੇ ਮੈਂ ਉਹਨਾਂ ਨੂੰ
ਬਿਲਕੁਲ ਬਿਲਕੁਲ ਮੈਮ, ਤੁਸੀਂ ਦੱਸਿਆ ਬਿਲਕੁਲ ਠੀਕ ਗੱਲ ਹੈ, ਬਟ ਇਹ ਜਿਹੜਾ ਦੱਸਿਆ ਜਾਂਦਾ ਫੌਜੀ ਸਾਹਿਬ ਜਿਹੜੇ ਹੈਗੇ ਆ, ਇਹ ਕੀ ਦੱਸਿਆ ਜਾਂਦਾ ਵੀ ਇਹ ਨਾ ਇੱਕ ਕਿਸੇ ਚੀਜ਼ ਦੀ ਟੈਨਸ਼ਨ ਲੈ ਚੁੱਕੇ ਆ। ਉਹ ਟੈਨਸ਼ਨ ਕਿਸ ਚੀਜ਼ ਦੀ ਜਿਹੜੀ ਹੋ ਗਈ ਹੈ ਵੀ ਉਹ ਜਿਹੜਾ ਜੋ ਇੰਨੇ ਜ਼ਿਆਦਾ ਬਿਮਾਰ ਹੋ ਚੁੱਕੇ ਆ ਇਸ ਟਾਈਮ ਉਹ?
ਜੀ, ਉਹ ਪਹਿਲੇ ਭੁੱਖ ਹੜਤਾਲ ਤੇ ਬੈਠੇ ਹੋਏ ਸੀ। ਜਿਹੜਾ ਇੱਕ ਸਟੈਲਰ ਜਿਹੜਾ ਹੁੰਦਾ ਨਾ ਸੈਲਰ, ਜਿਹੜਾ ਉਹ ਇਹਨਾਂ ਦਾ ਜਿਹੜਾ ਉਸ ਤੇ ਕੀੜੇ ਵੇ ਕਿ ਸਾਰੇ ਇਹਨਾਂ ਦੇ ਘਰੇ ਆ ਰਹੇ ਸੀ। ਉਹ ਬੰਦ ਸੀਗਾ, ਗਵਰਨਮੈਂਟ ਨੇ ਬੰਦ ਕਰਾਇਆ ਹੋਇਆ ਸੀਗਾ। ਉਹਨਾਂ ਨੇ ਇਲੀਗਲੀ ਉਹ ਵਾਪਸ ਸਟਾਰਟ ਕਰ ਦਿੱਤਾ, ਜਿਨ੍ਹਾਂ ਨਾਲ ਇਹਨਾਂ ਦਾ ਘਰ-ਬਾਰ ਬਿਲਕੁਲ ਬਰਬਾਦ ਹੋ ਗਿਆ। ਐਂਡ ਉਹ ਦੇਖੋ, ਫੌਜੀ ਜਿਹੜਾ ਬੰਦਾ ਇੱਕ ਬਾਰਡਰ ਤੇ ਬੈਠਿਆ ਹੋਇਆ, ਉਹ ਅਗਰ ਘਰ ਦੀ ਚਿੰਤਾ ਕਰਨ ਬੈਠ ਜਾਏਗਾ, ਅਗਰ ਉਹਨਾਂ ਦੀ ਘਰ ਵਾਲਿਆਂ ਨੂੰ, ਫੈਮਿਲੀ ਨੂੰ ਇਨਸਾਫ ਹੀ ਨਹੀਂ ਪਿੱਛੇ ਮਿਲ ਰਿਹਾ, ਹੋਰ ਪੁਲਿਸ ਹੋਰ ਹੈ ਸਾਰੇ ਕਰਮੀ, ਗਵਰਨਮੈਂਟ ਹੈ, ਸਾਰੇ ਮਿਲ ਕੇ ਉਹਨਾਂ ਨੂੰ ਤੰਗ ਕਰ ਰਹੇ ਨੇ, ਹੋਰ ਕੋਈ ਉਹਨਾਂ ਦੀ ਸੁਣਵਾਈ ਨਹੀਂ ਕਰ ਰਿਹਾ, ਤੇ ਉਹ ਵਿਚਾਰਾ ਬਾਰਡਰ ਤੇ ਬੈਠ ਕੇ ਕੀ ਲੜਾਈ ਕਰੇਗਾ? ਪਹਿਲੇ ਆਪਣੀ ਘਰ ਦੀ ਉਲਝਣਾਂ ਨੂੰ ਸੰਭਾਲੇ ਜਾਂ ਬਾਰਡਰ ਦੀ ਲੜਾਈ ਨੂੰ ਸੰਭਾਲੇਗਾ? ਸੋ ਮੈਂ ਗਈ ਸੀਗੀ ਔਰ ਮੈਂ ਉਹਨਾਂ ਦੀ ਜੋ ਵੀ ਮਦਦ ਕਰ ਸਕਦੀ ਸੀ, ਥੋੜ੍ਹੀ ਬਹੁਤ ਮਦਦ ਵੀ ਕੀਤੀ। ਸਾਡੇ ਸਾਬਕਾ ਸੈਨਿਕ ਕ੍ਰਾਂਤੀ ਯੋਜਨਾ ਨੇ, ਉਹਨਾਂ ਨੇ ਆਪਣੇ ਪੂਰਾ ਬੰਦੇ ਰੱਖੇ ਹੋਏ ਨੇ, ਉਹਨਾਂ ਦੀ ਮਦਦ, ਉਹਨਾਂ ਦਾ ਖਾਣ ਪੀਣ ਦਾ, ਹਰੇਕ ਚੀਜ਼ ਲਈ ਸਾਡੇ ਪੂਰੇ ਜਥੇਬੰਦੀ ਜਿਹੜੀ ਹੈ ਉਹਨਾਂ ਨਾਲ ਖੜ੍ਹੀ ਹੈ। ਔਰ ਮੈਂ ਵੀ ਸਾਬਕਾ ਸੈਨਿਕ ਦਾ ਕਮੇਟੀ ਦੀ ਇੱਕ ਮੈਂਬਰ ਹਾਂ ਤੇ ਇਸ ਕਰਕੇ ਮੈਂ ਵੀ ਗਈ ਸੀਗੀ, ਉਸੀ ਹੱਕ ਤੇ ਗਈ ਸੀਗੀ ਮੈਂ। ਔਰ ਮੈਂ ਉਹਨਾਂ ਨੂੰ ਇਹ ਆਸ਼ਵਾਸਨ ਦਿੱਤਾ ਹੈ ਕਿ ਅਗਰ ਕੱਲ੍ਹ ਕੋਰਟ ਤੇ ਵੀ ਜਾਣਾ ਪਿਆ ਤੇ ਉਹਨਾਂ ਦੀ ਕੋਰਟ ਦੀ ਪੂਰੀ ਫੀਸ ਮੈਂ ਦਊਂਗੀ ਆਪਣੇ ਵੱਲੋਂ। ਔਰ ਮੈਂ ਉਹਨਾਂ ਨੂੰ 100 ਨਹੀਂ, 200% ਉਹਨਾਂ ਨਾਲ ਖੜੀ ਹਾਂ ਔਰ ਉਹਨਾਂ ਦੀ ਮਦਦ ਕਰੂੰਗੀ।
ਜੀ ਜੀ ਬਿਲਕੁਲ ਮੈਮ, ਤੁਸੀਂ ਬਿਲਕੁਲ ਸਹੀ ਕਿਹਾ। ਹੁਣ ਆਪਾਂ ਦੇਖਦੇ ਹਾਂ ਜਿਹੜਾ ਤੁਹਾਡੇ ਕੇਸ ਹੈ, ਜਿਹੜਾ ਤੁਹਾਡੇ ਕੇਸ ਇੱਕ ਤੁਸੀਂ ਤੁਹਾਨੂੰ ਦੱਸ ਦਈਏ, ਜਿਹੜਾ ਇੱਕ Punjab and Haryana High Court ਜਿਹੜੀ ਰੋਨੀ ਦਾ, ਜਿਹੜੇ ਇੰਸਪੈਕਟਰ ਰੋਨੀ ਹੈਗੇ ਆ, ਉਹਨਾਂ ਦੀ ਇੱਕ ਜਿਹੜੀ ਬੇਲ ਐਪਲੀਕੇਸ਼ਨ ਲੱਗੀ ਸੀ, ਉਸ ਤੋਂ ਬਾਅਦ ਉਹ ਜਿਹੜੀ ਐਪਲੀਕੇਸ਼ਨ ਪਟਿਆਲੇ ਆਈ ਸੀ, ਤੇ ਪਟਿਆਲੇ ਦਾ ਕੀ ਅਪਡੇਟ ਰਿਹਾ ਉਹਦਾ ਬਾਰੇ ਮੈਮ?
ਜੀ, ਅਜੇ ਉਹਨਾਂ ਦੀ ਬੇਲ ਨਹੀਂ ਹੋਈ, ਕੱਲ੍ਹ ਦੀ ਡੇਟ ਲੱਗੀ ਹੋਈ ਹੈ। ਔਰ ਦੂਜੀ ਗੱਲ ਦੇਖੋ, ਮੈਂ ਇੱਕੋ ਚੀਜ਼ ਤੁਹਾਨੂੰ ਪਹਿਲੇ ਵੀ ਕਹੀ ਸੀ, ਜਿਹੜਾ ਕੋਰਟ ਹੈ ਨਾ, ਕੋਰਟ ਤੇ ਜਿਹੜਾ ਹਾਈ ਕੋਰਟ ਹੈ ਜਾਂ ਕੋਰਟ ਹੈ, ਐਨੀਥਿੰਗ ਵਿਚ is magistrate ਹੈ ਨਾ, ਤੇ ਉਸ ਵਿੱਚ ਆਪਾਂ ਨੂੰ ਵਿਸ਼ਵਾਸ ਰੱਖਿਆ ਸੀ ਤਾਂ ਹੀ ਸਾਨੂੰ ਜਸਟਿਸ ਮਿਲਿਆ।
ਜੀ ਜੀ ਜੀ
ਇੱਦਾਂ ਨਹੀਂ ਹੈ ਮੈਂ ਕਹੂੰਗੀ, ਸਾਨੂੰ ਆਪਣਾ ਹਾਈ ਕੋਰਟ ਤੋਂ ਵੀ ਜਸਟਿਸ ਮਿਲਿਆ ਕਿ ਉਹ ਪੰਜਾਬ ਪੁਲਿਸ ਔਰ ਪੰਜਾਬ ਕਾਡਰ ਤੋਂ ਬਿਲਕੁਲ ਕੱਢ ਕੇ ਸਾਨੂੰ ਇੱਕ ਇਨਕੁਆਇਰੀ ਲਈ ਯੂਟੀ ਤੇ ਪਾਇਆ ਹੈ ਨਾ, ਜਿਸ ਵਿੱਚ ਕੋਈ ਵੀ ਪੰਜਾਬ ਪੁਲਿਸ ਦਾ ਕੋਈ ਵੀ ਬੰਦਾ ਨਹੀਂ ਹੋਏਗਾ। ਉਸੇ ਤਰੀਕੇ ਨਾਲ ਜਿਹੜਾ ਹੁਣ ਇਹਨਾਂ ਰੋਨੀ ਦੀ ਕੇਸ ਗਿਆ ਹੋਇਆ ਔਰ ਜੱਜ ਸਾਹਿਬ ਆਪੇ ਐਵੀਡੈਂਸ ਔਰ ਸਾਰਾ ਕੁਝ ਦੇਖ ਕੇ, I think it is only in India ਅੱਜ ਦੇ ਦਿਨ ਤੇ ਦੇਖੋ ਪੁਲਿਸ ਤੇ ਗਵਰਨਮੈਂਟ ਤੇ ਕੁਝ ਤੁਹਾਡਾ ਕੋਈ ਰੋਲ ਨਹੀਂ ਹੈਗਾ, ਕਿਉਂਕਿ ਉਹ ਤੇ ਮਤਲਬ ਚਾਰ SHO ਨੂੰ ਬਚਾਉਣ ਲਈ ਪੂਰੀ ਪੁਲਿਸ ਮਹਿਕਮਾ ਲੱਗ ਗਈ ਤੇ ਪੂਰਾ ਗਵਰਨਮੈਂਟ ਲੱਗ ਗਿਆ, ਤੇ ਤੁਸੀਂ ਸਮਝ ਸਕਦੇ ਹੋ ਕਿ ਕਿੰਨੇ ਪਾਵਰਫੁਲ ਬੰਦੇ ਹੋਣਗੇ ਜਿਨ੍ਹਾਂ ਲਈ ਪੂਰੀ ਪੁਲਿਸ ਫੌਜ ਤੇ ਪੂਰੀ ਪੁਲਿਸ ਦੇ ਬੰਦੇ ਹੋਰ ਪੂਰੇ ਆਪਣਾ ਸਰਕਾਰ ਲੱਗੀ ਹੋਈ ਹੈ। ਬਟ ਜਸਟਿਸ ਇੱਕ ਇਨਸਾਨ ਨੂੰ ਖਾਲੀ ਕੋਰਟ ਤੇ ਹੀ ਮਿਲਦਾ ਹੈ, ਉੱਥੇ ਹੀ ਸੁਣਵਾਈ ਹੁੰਦੀ ਹੈ। ਜਦੋਂ ਕਹਿੰਦੇ ਆ ਨਾ ਸਤਿਆਮੇਵ ਜਯਤੇ, ਮਤਲਬ ਸੱਤਿਆ ਦੀ ਜੀਤ ਹੋਏਗੀ, ਅੱਜ ਹੋਏ ਜਾਂ ਕੱਲ੍ਹ ਹੋਏ, ਲੇਟ ਹੋਏ, ਮਗਰ ਹੋਏਗੀ ਕੋਰਟ ਤੇ।
ਜੀ ਬਿਲਕੁਲ ਮੈਮ, ਤੁਸੀਂ ਸਹੀ ਕਿਹਾ। ਇੱਕ ਆਪਾਂ ਗੱਲ ਕਰਦੇ ਹਾਂ, ਇੱਕ ਆਪਾਂ ਨਾਰਾ ਲਾਉਂਦੇ ਹਾਂ, ਜੈ ਜਵਾਨ ਜੈ ਕਿਸਾਨ। ਹੁਣ ਅੱਜ ਦੇਖੀ ਜਾਏ ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਵੀ ਦੁਖੀ ਹੈ। ਹੁਣ ਜਵਾਨ ਦੀ ਆਪਾਂ ਗੱਲ ਕਰੀਏ ਤੇ ਕਰਨਲ ਬਾਠ ਪਟਿਆਲੇ ਵਾਲਾ ਕੇਸ ਆ, ਇੱਕ ਜਿਹੜਾ ਫੌਜੀ ਸਾਹਿਬ ਹੋਰ ਰਜਿੰਦਰਾ ਹੋਸਪਿਟਲ 'ਚ ਬੈਠੇ ਆ, ਆਪਾਂ ਇਹਨਾਂ ਬਾਰੇ ਗੱਲ ਕਰ ਸਕਦੇ ਹਾਂ। ਦੇਖੋ ਤੁਸੀਂ ਵੀ ਇਹਨਾਂ ਨੂੰ ਜਸਟਿਸ ਵਾਸਤੇ ਕਿੰਨਾ ਫਾਈਟ ਕਰਨੀ ਪੈ ਰਹੀ ਹੈ। ਪਹਿਲਾਂ ਇਹ ਖੜੇ ਹੁੰਦੇ ਬਾਰਡਰਾਂ ਤੇ, ਹੁਣ ਇਹ ਖੁਦ ਆਪਣੇ ਵਾਸਤੇ ਲੜ ਰਹੇ ਆ।
ਜੀ, ਮੈਂ ਇੱਕੋ ਚੀਜ਼ ਕਹੂੰਗੀ, ਆਪਾਂ ਗੱਲ ਫੌਜੀ ਜਾਂ ਕਿਸਾਨ ਦੀ ਨਹੀਂ ਹੈ, ਗੱਲ ਇੱਕ ਇਨਸਾਨ ਦੀ, ਇੱਕ ਹਿਊਮੈਨਿਟੇਰੀਅਨ ਜਾਂ ਸਿਟੀਜ਼ਨ ਆਫ ਪੰਜਾਬ, ਸਾਡੀ ਰਾਈਟ ਦੀ ਹੈ। ਹਰ ਇਨਸਾਨ ਦਾ ਇੱਕ ਰਾਈਟ ਹੁੰਦਾ ਹੈ ਕਿ ਉਸਨੂੰ ਜਸਟਿਸ ਮਿਲੇ, ਅਗਰ ਉਸ ਨਾਲ ਕੁਝ ਗਲਤ ਹੋਇਆ ਤੇ ਜਸਟਿਸ ਮਿਲੇ, ਅਗਰ ਗਲਤ ਕੀਤਾ ਤੇ ਸਜ਼ਾ ਮਿਲੇ। ਤੇ I think ਜਿਸ ਦੇ ਵਿੱਚ ਜਿਹੜਾ ਬੰਦਾ ਗਲਤ ਹੈ ਉਸਨੂੰ ਸਜ਼ਾ ਮਿਲਣੀ ਚਾਹੀਦੀ ਹੈ, ਔਰ ਜਿਹੜਾ ਬੰਦਾ ਜਿਸ ਦੇ ਨਾਲ ਗਲਤ ਹੋਇਆ ਉਸਨੂੰ ਇੱਕ ਆਸ਼ਵਾਸਨ ਗਵਰਨਮੈਂਟ, ਪੁਲਿਸ ਸਭ ਤੋਂ ਮਿਲਣਾ ਚਾਹੀਦਾ ਕਿ ਤੁਹਾਡੇ ਨਾਲ ਗਲਤ ਹੋਇਆ, ਉਸਦਾ ਸਾਥ ਦੇਣਾ ਚਾਹੀਦਾ। ਬਟ ਜਦੋਂ ਪੁਲਿਸ ਹੀ ਗੁੰਡੇ ਪਾਲਣ ਲੱਗ ਜਾਏ ਯੂਨੀਫਾਰਮ ਵਿੱਚ ਔਰ ਸਰਕਾਰ ਗੁੰਡਿਆਂ ਦਾ ਸਾਥ ਦੇਣ ਲੱਗ ਜਾਏ, ਤੇ ਉਸ ਦਾ ਦੇਸ਼ ਦਾ ਕੀ ਭਵਿੱਖ ਹੋਏਗਾ, ਉਹ ਤੇ ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦੀ ਹਾਂ।
ਜੀ ਬਿਲਕੁਲ ਬਿਲਕੁਲ। ਆਪਾਂ ਇਹ ਗੱਲ ਤਾਂ ਕਹਿ ਸਕਦੇ ਜਿਹੜੇ ਚਾਰ ਜਿਨ੍ਹਾਂ ਵੱਲੋਂ ਇਹ ਕੀਤਾ ਗਿਆ ਕਿ ਚਾਰ ਪੰਜ ਬੰਦਿਆਂ ਵੱਲੋਂ ਸਾਡੀ ਪੂਰੀ ਫੌਜ ਤੇ ਨਹੀਂ ਬਦਨਾਮ ਹੋ ਸਕਦੀ।
ਜੀ, ਮੈਂ ਤੁਹਾਨੂੰ ਇਹੀਓ ਗੱਲ ਕਹੀ ਸੀਗੀ ਨਾ, ਦੇਖੋ, ਇਹ ਲੜਾਈ ਕੋਈ ਪੁਲਿਸ ਔਰ ਆਰਮੀ ਦੇ ਅਗੇਂਸਟ ਨਹੀਂ ਹੈ। ਇਹ ਲੜਾਈ ਉਹ ਚਾਰ ਗੁੰਡਿਆਂ ਲਈ ਹੈ ਤੇ ਇੱਕ ਐਸਐਸਪੀ ਨਾਨਕ, ਜਿਨ੍ਹਾਂ ਨੇ ਉਸਦਾ ਸਾਥ ਦਿੱਤਾ, ਹੋਰ ਜਿਹੜੇ ਵੀ ਬੰਦੇ ਪੁਲਿਸ ਕਰਮਚਾਰੀ ਜਿਨ੍ਹਾਂ ਨੇ ਉਹਨਾਂ ਦਾ ਸਾਥ ਦਿੱਤਾ, ਸਾਨੂੰ ਫੋਰਸ ਕੀਤਾ ਕੰਪਰੋਮਾਈਜ਼ ਕਰ ਲਓ, ਲਾਸਟ ਮਿੰਟ ਤੱਕ ਐਫਆਈਆਰ ਨਹੀਂ ਹੋਣ ਦਿੱਤੀ ਕਿ ਕੰਪਰੋਮਾਈਜ਼ ਹੋ ਜਾਏ। ਇਹ ਲੜਾਈ ਉਹ ਜਿਹੜੇ ਕਰਪਟਡ ਪੁਲਿਸ ਵਾਲੇ ਨੇ ਉਹਨਾਂ ਦੇ ਲਈ ਹੈ, ਜੋ ਗੁੰਡੇ ਹਨ ਯੂਨੀਫਾਰਮ ਵਿੱਚ, ਉਹਨਾਂ ਦੇ ਲਈ ਹੈ। ਕੋਈ ਸਾਰੀ ਪੰਜਾਬ ਪੁਲਿਸ ਜਾਂ ਸਾਰੀ ਆਰਮੀ ਖਰਾਬ ਨਹੀਂ ਹੈ, ਮਗਰ ਜਿਹੜੇ ਖਰਾਬ ਹੈਗੇ, ਜਦੋਂ ਇੱਕ ਮਛਲੀ ਗੰਦੀ ਤਲਾਬ ਨੂੰ ਖਰਾਬ ਕਰ ਸਕਦੀ ਹੈ ਤੇ ਉਹ ਮਛਲੀ ਉਸ ਨੂੰ ਤਲਾਬ ਤੋਂ ਕੱਢ ਕੇ ਬਾਹਰ ਸੁੱਟ ਦੇਣੀ ਚਾਹੀਦੀ ਹੈ। ਇੱਦਾਂ ਹੀ ਪੰਜਾਬ ਪੁਲਿਸ ਨੂੰ ਇਹ ਚਾਰ ਐਸਐਚਓ ਹੋਰ ਇਹੋ ਜਿਹੇ ਹੋਰ ਵੀ ਜਿੰਨੇ ਐਸਐਚਓਜ਼ ਹਨ ਜੋ ਖਰਾਬ ਹਨ, ਉਹਨਾਂ ਨੂੰ ਜਾਂ ਕੋਈ ਵੀ ਜਿਹੜਾ ਵੀ ਪੁਲਿਸ ਕਰਮੀ ਖਰਾਬ ਹੈ, ਉਹਨਾਂ ਨੂੰ ਚੱਕ ਕੇ ਬਾਹਰ ਸੁੱਟ ਦੇਣਾ ਚਾਹੀਦਾ ਹੈ ਕਿ ਪੰਜਾਬ ਪੁਲਿਸ ਆਪਣਾ ਨਾਮ ਔਰ ਇੱਜ਼ਤ ਬਚਾਏ ਰੱਖੇ।
ਬਿਲਕੁਲ ਮੈਮ, ਬਿਲਕੁਲ। ਤੁਸੀਂ ਪਿਛਲੇ ਦਿਨ ਹੀ ਦੇਖਿਆ ਹੋਣਾ, ਜਿਹੜੇ ਇੱਕ ਲੇਡੀ ਕਾਂਸਟੇਬਲ ਹੈ, ਉਹਨਾਂ ਵੱਲੋਂ ਇੱਕ ਉਹਨਾਂ ਤੋਂ ਵੀ ਜਿਹੜਾ ਨਸ਼ੇ ਦਾ ਉਹ ਫੜਿਆ ਗਿਆ, ਚਿੱਟਾ ਫੜਿਆ ਗਿਆ, ਹੀਰੋਇਨ ਕਹਿੰਦੇ ਫੜਿਆ ਗਿਆ। ਇਸ ਬਾਰੇ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜੀ, ਇਸ ਚੀਜ਼ ਨੂੰ ਵੀ ਦੇਖੋ, ਇੱਕ ਇਹ ਲੈਸਨ ਲਰਨਡ ਹੈ ਕਿ ਅਗਰ ਤੁਸੀਂ ਦੇਖੋ ਜਿਹੜੇ ਇਹ ਕਾਂਸਟੇਬਲ ਹੈਗੇ ਨੇ ਪੰਜਾਬ ਪੁਲਿਸ ਦੇ, ਜਿਹੜੇ ਸਿਪਾਹੀ ਹਨ, ਇਹ ਵੀ ਸਕਾਰਪੀਓ ਐਨ ਜਿਹੀ ਗੱਡੀਆਂ 2-2 ਸਾਲ ਪਹਿਲੇ ਕੱਢ ਕੇ, ਜਿਹੜੀ ਇਹ ਲੜਾਈ ਤੇ ਵੀ ਗੱਡੀ ਆਈ ਸੀਗੀ, ਜਿਹੜੇ ਕਰਨਲ ਸਾਹਿਬ ਦੇ ਕੇਸ ਤੇ ਇੱਕ ਸਕਾਰਪੀਓ ਐਨ ਆਈ ਸੀਗੀ, ਠੀਕ ਹੈ, ਜਿਹਦਾ ਨੰਬਰ 0060 ਸੀ, ਉਹ ਜੈ ਸਿੰਘ ਦੀ ਸੀਗੀ, ਠੀਕ ਹੈ। ਇੱਕ ਉਹ 2023 ਨਵੰਬਰ ਤੇ ਨਵੀਂ ਗੱਡੀ ਕੱਢੀ ਹੋਈ ਸੀਗੀ। ਤੁਸੀਂ ਸੋਚੋ, ਇੱਕ ਕਾਂਸਟੇਬਲ ਤੇ ਜਿਹੜਾ ਇਹ ਵੀ ਸਕਾਰਪੀਓ ਔਰ ਫੋਰਚੂਨਰ ਲੈ ਕੇ ਘੁੰਮ ਰਹੇ ਨੇ ਤੇ ਪੰਜਾਬ ਪੁਲਿਸ ਨੂੰ ਇਹ ਪੁੱਛਣਾ ਚਾਹੀਦਾ ਹੈ ਕਿ ਇਹ ਪੈਸੇ ਕਿੱਥੋਂ ਆ ਰਹੇ?
ਜੀ ਜੀ ਜੀ
ਜੀ, ਅਗਰ ਕ੍ਰਾਈਮ ਨਹੀਂ ਹੈ, ਤੁਸੀਂ ਕੁਛ ਹੈ ਨਹੀਂ ਹੈ, ਤੇ ਇਹ ਤੇ ਬਹੁਤ ਹੀ ਮਤਲਬ ਇਹ ਬੋਲਦੇ ਨਾ ਪੰਜਾਬ ਨੂੰ ਲੁੱਟ ਕੇ ਇਹਨਾਂ ਦਾ ਬੇਸਿਕ ਪੇ ਕਿੰਨੀ ਹੈ? 20-25 ਹਜ਼ਾਰ ਰੁਪਏ ਬੇਸਿਕ ਪੇ ਹੈ। ਲੱਖ ਰੁਪਏ ਦੀ ਪੇ ਵਿੱਚ ਅਗਰ ਬੰਦਾ, ਇਹਨਾਂ ਦੇ ਖਰਚੇ ਇੰਨੇ, ਠੀਕ ਹੈ। ਹੋਰ ਦੂਜੀ ਗੱਲ, ਉਹ ਕਹਿੰਦੇ ਕਿ ਜਿਹੜੀ ਸਾਡੇ ਲੜਾਈ ਹੋਈ ਸੀ ਉਸ ਵਿੱਚ ਕਹਿੰਦੇ ਕਿ ਜੀ ਪੁਲਿਸ ਗੱਡੀ ਆਈ ਸੀ ਤੇ ਉਹਨਾਂ ਨੇ ਦੇਖ ਲਿਆ ਸੀ ਪੁਲਿਸ, ਤੇ ਪੁਲਿਸ ਦੀ ਗੱਡੀ ਦੇ ਪਿੱਛੇ ਇੱਕ ਫੋਰਚੂਨਰ ਤੇ ਇੱਕ ਹੈ ਸਕਾਰਪੀਓ ਐਨ ਨਵੀਂ, ਕਿਸ ਉਹ ਉਸਦੇ ਵਿੱਚ ਵੀ ਪੁਲਿਸ ਵਾਲੇ ਬੈਠ ਕੇ ਆਏ ਸੀਗੇ? ਕੀ ਕਰਨ ਆਏ ਸੀਗੇ ਉਹ?
ਬਿਲਕੁਲ ਬਿਲਕੁਲ ਮੈਮ ਜੀ।
ਐਨੀਵੇ, ਇਹ ਤੇ ਇੱਦਾਂ ਹੈ ਜੀ, ਨਵਨੀਤ ਜੀ, ਸਭ ਤੋਂ ਵੱਡੀ ਪ੍ਰੋਬਲਮ ਪੰਜਾਬ ਵਿੱਚ ਹੈ ਵੈ। ਦੇਖੋ, ਅਗਰ ਪੰਜਾਬ ਨੂੰ ਇੱਕ ਪੀਸਫੁਲ ਸਟੇਟ ਬਣਾਉਣਾ ਹੈ ਨਾ, ਤੇ ਜਿਹੜੇ ਇਹ ਯੂਨੀਫਾਰਮ ਦੇ ਗੁੰਡੇ ਹਨ ਜੋ ਪੰਜਾਬ ਚਲਾ ਰਹੇ ਨੇ, ਇਹਨਾਂ ਨੂੰ ਕੱਢ ਕੇ ਬਾਹਰ ਸੱਟਣਾ ਬਹੁਤ ਜ਼ਰੂਰੀ ਹੈ। ਨਹੀਂ ਤੇ ਪੰਜਾਬ ਵਿੱਚ ਹਰ ਘਰ ਵਿੱਚ ਇੱਕ ਮਾਂ, ਇੱਕ ਭੈਣ, ਇੱਕ ਪਿਓ, ਇੱਕ ਭਰਾ ਰੋ ਰਿਹਾ ਹੋਏਗਾ, ਕਿਉਂਕਿ ਉਹਨਾਂ ਦੇ ਬੱਚਿਆਂ ਨੂੰ ਜਿੱਦਾਂ ਇਹ ਐਨਕਾਊਂਟਰਸ ਹੈ ਨਾ, ਸਾਰੇ ਐਨਕਾਊਂਟਰਸ ਦੀ ਉਹ ਹੋਣੀ ਚਾਹੀਦੀ ਹੈ, ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਕਿਉਂਕਿ ਇਹ ਐਨਕਾਊਂਟਰਸ ਵੀ ਜਿਸ ਤਰੀਕੇ ਨਾਲ ਹੋ ਰਹੇ ਨੇ, ਹੁਣੇ ਤੁਹਾਨੂੰ ਪਤਾ ਹੀ ਹੋਣਾ ਕੁਝ ਐਨਕਾਊਂਟਰਸ ਤੇ ਖੁੱਲ੍ਹ ਗਏ ਸੀ ਜਿਹੜੇ ਫੇਕ ਐਨਕਾਊਂਟਰ ਹੈ, ਜਿਸ ਦੇ ਪਿੱਛੇ ਇੱਕ ਪਹਿਲੇ ਵੀ ਐਸਐਚਓ ਔਰ ਡੀਐਸਪੀ ਸਸਪੈਂਡ ਹੋਏ ਨੇ, ਹੈ ਨਾ?
ਜੀ ਜੀ ਜੀ
ਤੇ ਸਾਰੇ ਐਨਕਾਊਂਟਰਸ ਦਾ ਉਹ ਕਰਨਾ ਚਾਹੀਦਾ ਡੀਜੀ ਸਾਹਿਬ ਨੂੰ। ਇੰਸਟੈਡ ਇਹਨਾਂ ਨੂੰ ਬਚਾਉਣ ਤੇ ਜਗ੍ਹਾ ਇਹਨਾਂ ਚੈੱਕ ਕਰਨਾ ਚਾਹੀਦਾ ਹੈ ਕਿ ਕਿੰਨੀ ਸੱਚਾਈ ਹੈ ਇਹਨਾਂ ਦੇ ਐਨਕਾਊਂਟਰਸ ਤੇ। ਇਹ ਤੇ ਪੁਲਿਸ ਨੂੰ ਕੋਰਟ ਤੇ ਜਾਣ ਦੀ ਲੋੜ ਹੀ ਨਹੀਂ ਹੋਣੀ ਚਾਹੀਦੀ। ਪੁਲਿਸ ਦੇ ਸੀਨੀਅਰ ਅਫਸਰਾਂ ਨੂੰ ਜਾਂਚ ਕਰਨੀ ਚਾਹੀਦੀ ਹੈ ਕਿ ਕੀ ਸੱਚਾਈ ਹੈ।
ਜੀ ਜੀ ਬਿਲਕੁਲ।
ਨਾ ਕਿ ਉਸ ਦਾ ਹਿੱਸਾ ਬਣ ਜਾਓ ਜਿਹੜੇ ਗਲਤ ਹੋਇਆ ਉਸ ਦਾ ਹਿੱਸਾ। ਜਿਹੜਾ ਦੇਖੋ, ਇਦਾਂ ਸਿੱਧੀ ਗੱਲ ਹੈ, ਜਿਹੜਾ ਗਲਤ ਦਾ ਸਾਥ ਦਿੰਦਾ ਉਹ ਵੀ ਗਲਤ ਹੁੰਦਾ।
ਜੀ ਬਿਲਕੁਲ।
ਹਾਂਜੀ, ਕੱਲ ਦੀ ਮੈਂ ਬਸ ਰੱਬ ਨੂੰ ਦੁਆ ਮੰਗਦੀ ਹਾਂ ਕਿ ਸਾਨੂੰ ਜਸਟਿਸ ਮਿਲੇ ਔਰ ਰੱਬ ਖਾਲੀ ਮੈਨੂੰ ਨਹੀਂ, ਜਿੰਨੀ ਵੀ ਮਾਂ ਭੈਣਾਂ ਇਹ ਪੰਜਾਬ ਦੀ ਦੁਖੀ ਹਨ, ਉਹਨਾਂ ਸਾਰਿਆਂ ਨੂੰ ਜਸਟਿਸ ਮਿਲੇ। ਮੈਂ ਸਾਰਿਆਂ ਨਾਲ ਖੜੀ ਹਾਂ। ਮੈਂ I have decided ਕਿ ਮੈਂ ਸਾਰਿਆਂ ਦੀ ਮਦਦ ਕਰੂੰਗੀ, ਜਿਹੜੇ ਘਰੇ ਵੀ ਦੁੱਖ ਹੈ ਨਾ, ਉਸ ਦੁੱਖ ਨੂੰ ਸਾਂਝਾ ਕਰੂੰਗੀ, ਕਿਉਂਕਿ ਦੁੱਖ ਸਾਂਝਾ ਜਦੋਂ 10,000 ਬੰਦੇ ਮੇਰੇ ਮੋਰਚੇ 'ਚ ਆ ਕੇ ਮੇਰਾ ਦੁੱਖ ਸਾਂਝਾ ਜਿਨ੍ਹਾਂ ਨੇ ਕੀਤਾ ਤੇ ਮੇਰਾ ਦੁੱਖ, ਮੈਨੂੰ ਹਿੰਮਤ ਮਿਲੀ, ਉਦਾਂ ਹੀ ਮੈਂ ਹਰ ਇੱਕ ਬੰਦੇ ਦੀ ਹਿੰਮਤ ਬਣੂੰਗੀ।
ਜੀ ਬਿਲਕੁਲ ਮੈਮ, ਬਹੁਤ ਬਹੁਤ ਧੰਨਵਾਦ ਤੁਹਾਡਾ। ਫਿਰ ਆਪਾਂ ਤੁਹਾਡੇ ਨਾਲ ਜੁੜਦੇ ਹਾਂ ਅਪਡੇਟ ਲੈਣ।
Thank you ਜੀ।